ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਪ੍ਰੀਤ ਪੱਟੀ ਜੀ ਦੀ ਖਾਸ ਰਿਪੋਰਟ। ਨਗਰ ਕੌਂਸਲ ਖਰੜ ਦੇ ਅਠਾਰਾਂ ਕੌਂਸਲਰਾਂ ਵੱਲੋਂ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਦੇ ਖਿਲਾਫ ਬੇਭਰੋਸਗੀ ਮਤਾ ਕਾਰਜ ਸਾਧਕ ਅਫਸਰ ਰਵੀ ਜਿੰਦਲ ਨੂੰ ਸੌਂਪਣ ਨਾਲ ਹੋਈ ਸਿਆਸੀ ਹਲਚਲ। ਕਾਰਜ ਸਾਧਕ ਅਫਸਰ ਰਵੀ ਜਿੰਦਲ ਕੀ ਕਹਿੰਦੇ ਨੇ, ਆਓ ਸੁਣੀਏ।
ਜੀ ਵਿਰੁੱਧ ਅਸੀਂ ਬੇਭਰੋਸਗੀ ਦਾ ਮਤਾ ਲਿਆਉਣਾ ਚਾਹੁੰਦੇ ਹਾਂ। ਲਗਭਗ ਚੈੱਕ ਕਰਕੇ ਪਤਾ ਲੱਗੂ, ਅਠਾਰਾਂ ਬੰਦੇ ਤੱਕ ਤੱਕ ਸਾਈਨ ਮੈਨੂੰ ਲੱਗਦਾ ਹੈਗੇ ਨੇ ਤੇ ਅਠਾਰਾਂ ਬੰਦੇ ਦੇ ਸਾਈਨ ਨੇ ਜੀ।
ਅਠਾਰਾਂ ਹੈ ਜੀ, ਅਠਾਰਾਂ।
ਤੇ ਇਹਨਾਂ ਨੇ ਬੇਭਰੋਸਗੀ ਦਾ ਮਤਾ ਲਿਆਂਦਾ ਵੀ ਪ੍ਰਧਾਨ ਜੀ ਤੋਂ ਵਿਸ਼ਵਾਸ ਸਾਡਾ ਉੱਠ ਚੁੱਕਿਆ ਤੇ ਉਹਨਾਂ ਦੇ ਵਿਰੁੱਧ ਅਸੀਂ ਮਤਾ ਪਾਉਣਾ ਚਾਹੁੰਦੇ ਹਾਂ। ਤਾਂ ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਦੀ ਗਾਹਾਂ ਵਾਲੀ ਕਾਰਵਾਈ ਹੈ, ਆਪਦੇ ਨਵੇਂ ਪ੍ਰਧਾਨ ਜੀ ਨੂੰ ਬਣਾਉਣਾ ਚਾਹੁੰਦੇ ਨੇ। ਇਸ ਸੰਬੰਧੀ ਸਰਕਾਰ ਦੀ ਹਦਾਇਤਾਂ ਅਨੁਸਾਰ ਮੈਂ ਤੁਰੰਤ ਇਹਨਾਂ ਇਹਦੇ ਨੂੰ ਕਾਰਵਾਈ ਕਰਦੇ ਹੋਏ, ਮਤਲਬ ਸੀਟ ਕਰਕੇ ਪ੍ਰਧਾਨ ਜੀ ਨੂੰ ਇਹਨੂੰ ਮੈਂ ਭੇਜ ਦੂੰਗਾ ਤੇ ਉਹਨਾਂ ਨੂੰ ਇੰਟੀਮੇਸ਼ਨ ਕਰ ਦੂੰ, WhatsApp ਵੀ ਕਰ ਦੂੰ। ਜੋ ਸਰਕਾਰ ਦੇ ਰੂਲਾਂ ਮੁਤਾਬਕ ਕਾ- ਕਾਰਵਾਈ ਕਰਨੀ ਉਹ ਅਮਲ 'ਚ ਲਿਆਂਦੀ ਜਾਊਗੀ। ਇਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੈ, ਚੌਦਾਂ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਮੀਟਿੰਗ ਬੁਲਾਉਣੀ ਹੈ, ਉਹ ਚੌਦ੍ਹਵੇਂ ਦਿਨ ਵੀ ਮੀਟਿੰਗ ਬੁਲਾ ਸਕਦੇ ਨੇ। ਚੌਦਾਂ ਦਿਨ ਉਹਨਾਂ ਨੂੰ ਫੇਰ ਮਿਲ ਜਾਣਗੇ। ਇਸ ਕਰਕੇ ਅਠਾਈ ਦਿਨ ਦਾ ਉਹਨਾਂ ਕੋਲ ਪ੍ਰੋਸੈਸ ਹੈ ਤੇ ਜੇ ਉਹ ਸਾਬਤ ਕਰਦੇ ਨੇ ਤਾਂ ਉਹ ਰਹਿ ਸਕਦੇ ਨਹੀਂ, ਬੇਭਰੋਸਗੀ ਦੇ ਨਾਲ ਤਾਂ ਉਹਨਾਂ ਨੂੰ ਮਤਲਬ ਕਿ ਅਹੁਦੇ ਤੋਂ ਲਾਹ ਦਿੱਤਾ ਜਾਊਗਾ।
ਕੋਰਟ ਕੇਸ ਦਾ ਲਿੰਕ ਹੈ ਇਹਦੇ ਨਾਲ ਕੋਈ?
ਨਹੀਂ, ਇਹਦੇ ਨਾਲ ਕੋਰਟ ਦਾ ਕੋਈ ਦਾ ਕੋਈ ਲਿੰਕ ਨਹੀਂ, ਸਿਵਲ ਪ੍ਰੋਸੀਜਰ ਹੈ ਜੀ। ਇਹ ਮੈਂਬਰ ਸਾਹਿਬਾਨ ਦੇ ਚੁਣੇ ਹੋਏ ਮੈਂਬਰ ਨੇ ਸ਼ਹਿਰ ਦੇ, ਇਹਨਾਂ ਦਾ ਆਪਦਾ ਇੰਟਰਨਲ ਮੈਟਰ ਹੁੰਦਾ। ਇਹਨਾਂ ਚੋਂ ਹੀ ਪਹਿਲਾ ਪ੍ਰਧਾਨ ਚੁਣਿਆ ਗਿਆ ਸੀ। ਇਹੀ ਇਕੱਠੇ ਹੋ ਕੇ ਦੋ ਤਿਹਾਈ ਬਹੁਮਤ ਨਾਲ ਲਾਹ ਸਕਦੇ ਨੇ, ਇਹੀ ਇਕੱਠੇ ਹੋ ਕੇ ਫਿਰ ਚੁਣ ਸਕਦੇ ਨੇ। ਇਸ ਕਰਕੇ ਇਹਦੇ 'ਚ ਲੀਗਲ ਕੋਈ ਪ੍ਰੋਸੀਜਰ ਨਹੀਂ, ਸਿਵਲ ਪ੍ਰੋਸੀਜਰ ਹੈ।
ਕਿਉਂਕਿ ਪ੍ਰਧਾਨ ਜੀ ਕਹਿੰਦੇ ਹਾਈ ਕੋਰਟ ਸਾਡਾ ਚੱਲਦਾ ਪਿਆ, ਇਸ ਕਰਕੇ ਅਸੀਂ।
ਉਸ ਸੰਬੰਧ ਨਾਲ ਕੋਈ ਜਿਹਨੂੰ ਉਹ ਲੀਗਲ ਪੁਆਇੰਟ ਹੈ, ਉਹ ਉਹਨਾਂ ਦੇ ਲੈਵਲ 'ਚ ਆ ਰਿਹਾ, ਲੇਕਿਨ ਬੇਭਰੋਸਗੀ ਦਾ ਮਤਾ ਉਸ ਤੋਂ ਬਿਲਕੁਲ ਅਲੱਗ ਹੈ ਜੀ।
ਠੀਕ ਹੈ ਜੀ। ਹਾਂਜੀ, ਦੱਸੋ, ਅੱਜ ਬੇਮੁਸ ਦਾ ਪਤਾ ਮ- ਲੈ ਮਤਾ ਲੈ ਕੇ ਆਏ ਹੋ?
ਅਸੀਂ ਅੱਜ ਅਠਾਰਾਂ ਐਮਸੀ ਇਕੱਠੇ ਹੋਏ ਹਾਂ ਜੀ। ਬੇਭਰੋਸਗੀ ਦਾ ਮਤਾ ਅਸੀਂ ਸਾਰਿਆਂ ਨੇ ਮਿਲ ਕੇ ਈਓ ਸਾਹਿਬ ਨੂੰ ਦਿੱਤਾ ਤੇ ਸਾਰਿਆਂ ਦਾ ਕਹਿਣਾ ਹੈ ਕਿ ਕੰਮ ਸ਼ਹਿਰ ਦੇ ਵਿੱਚ ਹੋ ਨਹੀਂ ਰਹੇ ਤੇ ਇਸ ਕਰਕੇ ਸਾਰੇ ਪ੍ਰਧਾਨ ਨੂੰ ਚੇਂਜ ਕਰਨਾ ਚਾਹੁੰਦੇ ਆ ਤੇ ਇਸੀ ਉਹਦੇ ਵਿੱਚ ਅਸੀਂ ਈਓ ਸਾਹਿਬ ਨੂੰ ਦਿੱਤਾ ਤੇ ਅਗਲਾ ਪ੍ਰੋਸੈਸ ਚੱਲੇਗਾ।
ਕਿੰਨੇ ਐਮਸੀ ਨੇ ਮੈਮ?
ਅਠਾਰਾਂ ਐਮਸੀ ਹੈਗੇ ਆ ਜੀ ਇਕੱਠੇ।
ਚਾਰ ਸਾਲ ਦਾ ਸਮਾਂ ਲਗਭਗ ਬੀਤ ਗਿਆ ਜੀ, ਅੱਜ ਇਹ ਕੀ ਜ਼ਰੂਰਤ ਪੈ ਗਈ ਜੀ ਫਿਰ ਜੀ?
ਕਿਉਂਕਿ ਚਾਰ ਸਾਲਾਂ ਵਿੱਚ ਕੰਮ ਹੋਏ ਨਹੀਂ, ਸ਼ਹਿਰ ਦੀ ਡਿਵੈਲਪਮੈਂਟ ਰੁਕੀ ਹੋਈ ਸੀ ਤੇ ਕੰਮ ਲੋਕੀ ਤਾਂ ਐਮਸੀ ਨੂੰ ਪੁੱਛਦੇ ਆ ਨਾ ਕਿ ਕੰਮ ਨਹੀਂ ਹੋ ਰਹੇ। ਸਾਰੇ ਐਮਸੀ ਪਰੇਸ਼ਾਨ ਸੀਗੇ, ਦੁਖੀ ਸੀਗੇ। ਇਸ ਕਰਕੇ ਸਾਰਿਆਂ ਨੇ ਸਲਾਹ ਕਰਕੇ ਇਹ ਬੇਭਰੋਸਗੀ ਦਾ ਮਤਾ ਲਿਆ।
ਇਹ ਸੱਤ ਅੱਠ ਮਹੀਨੇ ਤੋਂ ਬਾਅਦ ਤਾਂ ਜੀ ਫਿਰ ਜਿਹੜਾ ਹੈਗਾ ਪ੍ਰਸ਼ਾਸਨ ਲਾਗੂ ਹੋ ਜਾਣਾ, ਤੇ ਜਿਹੜੇ ਐਮਸੀ ਸਾਰੇ ਹੀ ਹੈ, ਹੁਣ ਤਾਂ ਕਿਉਂ ਇਹਨਾਂ ਨੇ ਮੈਜੋਰਟੀ ਸ਼ੋਅ ਨਹੀਂ ਕੀਤੀ, ਅੱਜ ਕਿਉਂ ਕਰਨੀ ਪੈ ਗਈ?
ਤਾਂ ਤੁਸੀਂ
ਦੇਖੋ, ਟਾਈਮ ਤੇ ਕੰਮਾਂ ਦੇ ਕਰਕੇ ਹੀ ਕਰਿਆ ਨਾ, ਕਿਉਂਕਿ ਅੱਗੋਂ ਇਲੈਕਸ਼ਨ ਆਣੇ ਆ, ਲੋਕਾਂ ਨੇ ਤਾਂ ਕੰਮ ਪੁੱਛਣੇ ਐਮਸੀਆਂ ਨੂੰ। ਜੇ ਹੁਣ ਥੋੜਾ ਬਹੁਤ ਕੰਮ ਕਰਕੇ ਦਿਖਾ ਦੇਣਗੇ ਤੇ ਲੋਕ ਨਾਲ ਜੁੜੀ ਰਹਿਣਗੇ, ਕਿਉਂਕਿ ਸ਼ਹਿਰ ਦੇ ਲੋਕ ਤਾਂ ਸਾਰੇ ਡਿਵੈਲਪਮੈਂਟ ਚਾਹੁੰਦੇ ਆ। ਜੇ ਕੰਮ ਹੋਏਗਾ ਤੇ ਲੋਕ ਸਾਰੇ ਨਾਲ ਹੋਣਗੇ।
ਵੀ ਪ੍ਰਧਾਨ ਜੀ ਉਹ ਕੰਮ ਰੋਕਦੇ ਨੇ?
ਨਹੀਂ, ਮੈਨੂੰ ਨਹੀਂ ਪਤਾ ਕੰਮ ਰੁਕਦੇ ਕਿ ਕਿ ਨਹੀਂ ਹੁੰਦੇ, ਪਰ ਕੰਮ ਹੋ ਨਹੀਂ ਰਹੇ ਡਿਵੈਲਪਮੈਂਟ, ਕਿਉਂਕਿ ਮੀਟਿੰਗਾਂ ਲੇਟ ਹੁੰਦੀਆਂ ਰਹੀਆਂ।
ਤੁਹਾਨੂੰ ਲੱਗ ਰਿਹਾ ਹੈ?
ਇੱਕ ਕਾਰਨ ਇਹ ਵੀ ਹੋ ਸਕਦਾ ਵੀ ਛੇ ਮਹੀਨੇ ਬਾਅਦ ਮੀਟਿੰਗ ਹੋਣਾ, ਫਿਰ ਇਕੱਠੇ ਹੀ ਕੰਮ ਪੈ ਜਾਣਾ ਤੇ ਉੱਪਰੋਂ ਫਿਰ ਆਬਜੈਕਸ਼ਨ ਲੱਗ ਜਾਂਦੇ ਆ।
ਇਸ ਟਾਈਮ ਜਿਹੜੇ ਪ੍ਰਧਾਨ ਹੈਗੇ ਅਕਾਲੀ ਦਲ ਤੋਂ ਨੇ, ਤੁਸੀਂ ਕਿਹਨੂੰ ਸਮਰਥਨ ਕਰੋਗੇ ਇਸ ਤੋਂ ਬਾਅਦ ਅੱਗੇ?
ਮੈਜੋਰਟੀ ਤੁਹਾਡੇ ਕੋਲ ਹੈ ਮਤਲਬ?
ਦੇਖੋ, ਇਹ ਹਜੇ ਮੈਂ ਕੁਝ ਨਹੀਂ ਕਹਿ ਸਕਦੀ ਕਿਉਂਕਿ ਦੇਖੋ, ਹਜੇ ਮੈਂ
ਨਾਮ ਤੁਹਾਡਾ ਵੀ ਆ ਰਿਹਾ ਜੀ ਪ੍ਰਧਾਨਗੀ ਦੇ ਲਈ, ਕੀ ਕਹਿਣਾ ਚਾਹੋਗੇ?
ਬਸ ਯਾਰ ਇੰਨਾ
ਕੁਝ ਨਹੀਂ, ਜੋ ਮੈਜੋਰਟੀ ਹੋਏਗੀ ਸਾਰੇ ਐਮਸੀਆਂ ਦੀ, ਆਪਾਂ ਉਹਨਾਂ ਦੇ ਨਾਲ ਹੈ।
ਠੀਕ।
All the best, thank you.